ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਤੇ ਆਓ ਗੁਰੂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਾਤਸ਼ਾਹ ਨੇ ਕਿਰਪਾ ਦਇਆ ਮਿਹਰ ਕੀਤੀ ਸੰਗਤਾਂ ਦੇ ਉੱਪਰ ਤੇ ਸਾਰੀਆਂ ਹੀ ਦਲੱਦੀ ਪਿੰਡ ਦੀਆਂ ਸੰਗਤਾਂ ਤੇ ਸਾਰੇ ਦਲੱਦੀ ਦੇ ਨਿਵਾਸੀ ਜਿਹੜੇ ਨੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮਤਲਬ ਜਿਹੜੇ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਹਰਿਆ ਭਰਿਆ ਕੀਤਾ ਜਾਵੇ ਅੱਜ ਸ਼ੁਰੂਆਤ ਕੀਤੀ ਗਈ ਹੈ ਦਲੱਦੀ ਪਿੰਡ ਦੇ ਵਿੱਚੋਂ ਜਿਹੜੇ ਕਿ ਪੂਰੇ ਵਿਧਾਨ ਸਭਾ ਹਲਕਾ ਨਾਬਾ ਦੇ ਵਿੱਚ ਬੂਟਿਆਂ ਦੀ ਸ਼ੁਰੂਆਤ ਕੀਤੀ ਗਈ ਹੈ ਪੂਰੇ ਵਿਧਾਨ ਸਭਾ ਹਲਕਾ ਨਾਬਾ ਦੇ ਦੇ ਹਰੇਕ ਪਿੰਡ 'ਚ ਹਰੇਕ ਧਾਰੋਜ ਜਗ੍ਹਾ ਦੇ ਉੱਪਰ ਬੂਟੇ ਲਗਾਏ ਜਾਣਗੇ ਸੋ ਮੈਂ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ ਕਿ ਅੱਜ ਪੰਜਾਬ ਜਿਹੜਾ ਹੈਗਾ ਸਾਰੇ ਪੱਖੋਂ ਪਿੱਛੇ ਪਛੜਦਾ ਜਾ ਰਿਹਾ ਹੈ ਜਿਹੜਾ ਪੰਜਾਬ ਪੰਜ ਬਾਣੀਆਂ ਦੇ ਪੰਜ ਪਾਣੀਆਂ ਦੇ ਨਾਂ ਤੇ ਜਾਣਿਆ ਜਾਂਦਾ ਸੀਗਾ ਪੰਜ ਬਾਣੀਆਂ ਦੇ ਨਾਂ ਤੇ ਜਾਣਿਆ ਜਾਂਦਾ ਸੀਗਾ ਸੋ ਪੰਜਾਬ ਨੂੰ ਅੱਜ ਲੋੜ ਹੈ ਕਿ ਜਿੱਥੇ ਜਿੱਥੇ ਗੁਰੂ ਪਾਤਸ਼ਾਹ ਨੇ ਕਿਹਾ ਸੀਗਾ ਕਿ ਸਮਤੋ ਪਹਿਲਾ ਜਿਹੜਾ ਹੈਗਾ ਰੁੱਖ ਜਿਹੜਾ ਹੈਗਾ ਉਹ ਹਰ ਇਨਸਾਨ ਨੂੰ ਸਿਹਤ ਦਿੰਦਾ ਤੇ ਹਰ ਇਨਸਾਨ ਨੂੰ ਜੀਵਨ ਦੀ ਜਾਚ ਦਿੰਦਾ ਹੈ। ਤੋਂ ਗੁਰੂ ਮਹਾਰਾਜ ਦੇ ਹੁਕਮ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਅੱਜ ਇਹ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਮੈਂ ਸੰਗਤਾਂ ਨੂੰ ਅਪੀਲ ਕਰਦਾ ਕਿ ਜਿੰਨੇ ਵੀ ਇਹ ਜਿਨ੍ਹਾਂ ਕੋਲ ਵੀ ਇਹ ਵੀਡੀਓ ਜਾਂਦੀ ਹੈ ਸਾਰੇ ਪਿੰਡਾਂ ਦੇ ਲੋਕ ਵੀ ਤਿਆਰ ਹੋਣ। ਅਸੀਂ ਹਰ ਪਿੰਡ ਦੇ ਵਿੱਚ ਪਹੁੰਚਾਂਗੇ ਇਹ ਸਬੂਟੇ ਲਗਾਉਣ ਵਾਸਤੇ ਇਸ ਸੰਗਤਾਂ ਤੋਂ ਅਪੀਲ ਕਰਦੇ ਹਾਂ ਕਿ ਇਸ ਦੇ ਵਿੱਚ ਸਹਿਯੋਗ ਕੋਣ ਤਾਂ ਕਿ ਪੰਜਾਬ ਨੂੰ ਹਰਿਆ ਭਰਿਆ ਕੀਤਾ ਜਾ ਸਕੇ। ਕਿਉਂਕਿ ਪੰਜਾਬ ਹਰ ਚੀਜ਼ ਦਾ ਸਾਹਮਣਾ ਕਰ ਰਿਹਾ ਜਿੱਥੇ ਨਸ਼ਿਆਂ ਦਾ ਸਾਹਮਣਾ ਕਰ ਰਿਹਾ ਹੈ ਉੱਥੇ ਬਰਾਈਆਂ ਦਾ ਸਾਹਮਣਾ ਕਰ ਰਿਹਾ ਹੈ ਉੱਥੇ ਬਹੁਤ ਸਾਰੀਆਂ ਕ੍ਰਿੰਤੀਆਂ ਨੇ ਜਿਹੜਾ ਉਹਨਾਂ ਦਾ ਸਾਹਮਣਾ ਕਰ ਰਿਹਾ ਸੋ ਆਪਾਂ ਗੁਰੂ ਦੇ ਦੱਸੇ ਰਸਤੇ ਦੇ ਮਤਲਬ ਚੱਲੀਏ ਤਾਂ ਕਿ ਪੰਜਾਬ ਦੇ ਵਿੱਚੋਂ ਜਿਹੜੀਆਂ ਬਰਾਈਆਂ ਖਤਮ ਕਰਕੇ ਛਾਇयां ਵੱਲ ਵਧਿਏ ਸੋ ਇਹ ਜਿਹੜਾ ਮਾਨਵਤਾ ਦੀ ਸਭ ਤੋਂ ਵੱਡੀ ਸੇਵਾ ਜਿਹੜੀ ਹੈ ਉਹ ਬੂਟੇ ਲਗਾ ਕੇ ਹੈ ਸੋ ਅੱਜ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਬਾਬਾ ਜੀ ਵੀ ਖੜੇ ਨੇ ਸਰਪੰਚ ਸਾਹਿਬਾ ਖੜੇ ਨੇ ਆਸਰਵ ਗਿਆ ਨਹੀਂ ਮੈਂ ਦੱਸੇ ਵੀ ਖੜੇ ਨੇ ਪੱਪੇ ਜੀ ਖੜੇ ਨੇ ਸਾਡੇ ਬਹੁਤ ਸਾਰੇ ਜਥੇਦਾਰ ਖੜੇ ਨੇ ਸਾਡੇ ਯੂਥ ਦੇ ਲੀਡਰ ਖੜੇ ਨੇ ਹਰਮੀਤ ਜੀ ਖੜੇ ਨੇ ਸੋ ਸਮੁੱਚੇ ਹੀ ਸਾਡੇ ਲੀਡਰ ਸਾਹਿਬਾਨ ਖੜੇ ਨੇ ਇਹ ਸਾਰਿਆਂ ਨੇ ਸ਼ੁਰੂਆਤ ਕੀਤੀ ਹੈ ਤੋਂ ਮੈਂ ਸਭ ਨੂੰ ਮੁਬਾਰਕਬਾਦ ਵੀ ਦਿੰਨਾ ਤੇ ਅਪੀਲ ਵੀ ਕਰਦਾ ਕਿ ਇਹਦੇ ਵਿੱਚ ਸੰਜੋਗ ਸਭ ਤੋਂ ਵੱਧ ਤੋਂ ਵੱਧ ਕਰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਮਹਾਰਾਜ ਜੀ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਹਾਰੀ ਕੁਦਰਤ ਵਸਿਆ ਦੇ ਗੱਤਪੁਰਾਂ ਦੀ ਵਾਕ ਅਨਸਾਰ ਚੱਲਦੇ ਹੋਇਆ ਤਦਕਾਰ ਦੂ ਸਾਡੇ ਲਾਲਕਾ ਸਾਹਿਬ ਜੀ ਨੇ ਤੇ ਦਰਖਤ ਲਾ ਕੇ ਜਿਹ पहल ਕੀਤੀ ਹੈ ਕੁਦਰਤ ਨੂੰ ਬਚਾਉਣ ਵਾਸਤੇ ਤੇ ਅਸੀਂ ਹੋਰ ਵੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਦਰਖਤ ਲਗਾ ਕੇ ਤੇ ਸੰਸਾਰ ਨੂੰ ਹਰਿਆ ਭਰਿਆ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ